ਇਹ ਵੀਰ, ਇੱਕ ਨਾ ਮਨ 'ਚ ਗੱਲ ਆਉਂਦੀ ਸੀ ਯਾਰ ਮੇਰੇ।
ਹਾਂ ਹਾਂ।
ਯਾਰ ਬਾਈ, ਆਪਣੇ 2015 ਵਿੱਚ ਬਰਗਾੜੀ ਵਾਲਾ ਜਿਹੜਾ ਹੋਇਆ, ਕਿੰਨੀ ਮਾੜੀ ਗੱਲ ਹੋਈ ਹੈ ਨਾ ਆਪਣੇ ਪੰਜਾਬ ਦੇ ਵਿੱਚ।
ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ।
ਹਾਂ ਬਾਈ, ਬਹੁਤ ਬੇਅਦਬੀ ਹੋਈ ਹੈ ਨਾ, ਕਿੰਨੀ ਮਾੜੀ ਗੱਲ ਹੈ ਆਪਣੇ ਸਾਰਿਆਂ ਲਈ, ਉਹ ਮਨੁੱਖੀ ਜੀਵਾਂ ਲਈ।
ਹਾਂ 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 ਹਾਂ, ਬਿਲਕੁਲ ਬਾਈ, ਸਭ ਤੋਂ ਮਾੜੀ ਘਟਨਾ ਆਪਣੇ ਹੁਣ ਤੱਕ ਦੀ।
ਬਾਈ ਮੈਨੂੰ ਸੁਣਿਆ ਸੀ, ਕਹਿੰਦੇ ਭਾਈ ਉਹਦੀ ਜਾਂਚ ਹੋਈ ਸੀਗੀ ਆਪਣੇ ਸਤਿਕਾਰਯੋਗ ਕੁੰਵਰ ਵਿਜੇ ਪ੍ਰਤਾਪ ਜੀ ਵੱਲੋਂ।
ਹਾਂ ਹਾਂ ਹਾਂ। ਹਾਂ, ਬਿਲਕੁਲ ਬਾਈ।
ਤੇ ਬਾਈ ਉਹਨਾਂ ਬਾਰੇ ਪੁੱਛਣਾ ਸੀਗਾ, ਕੀ ਹੋਇਆ ਕੀ ਸੀ, ਬਾਅਦ ਵਿੱਚ ਉਹਨਾਂ ਨੇ ਵੀ ਅਸਤੀਫਾ ਦੇਤਾ, ਬਹੁਤ ਗੱਲਾਂ ਹੋਈਆਂ ਉਹਨਾਂ ਬਾਰੇ, ਕੁਝ ਕੁ ਤੁਸੀਂ ਸਾਂਝੀਆਂ ਕਰੋ।
ਹਾਂ ਹਾਂ ਹਾਂ। ਉਹ ਐ ਸੀ ਅਰਸ਼ ਵੀਰੇ, ਉਹਨਾਂ ਨੂੰ ਨਾ ਜਿਹੜੀ ਇਹਨਾਂ ਨੇ SIT ਦੀ ਟੀਮ ਬਣਾਈ ਸੀ, ਉਹ ਜਾਂਚ, ਹਾਂ, ਉਹ ਜਾਂਚ ਕਮੇਟੀ ਦਾ ਉਹਨਾਂ ਨੂੰ ਮੁਖੀ ਲਾਇਆ ਗਿਆ ਸੀ।
ਹਾਂਜੀ। SIT team ਬਣਾਈ ਸਰਕਾਰ ਨੇ। ਅੱਛਾ ਜੀ। ਅੱਛਾ, ਮੁਖੀ ਸੀ ਉਹ।
ਹਾਂ, ਉਹਨਾਂ ਨੇ ਜਦੋਂ ਜਾਂਚ ਕਰੀ ਤਾਂ ਤੈਨੂੰ ਪਤਾ ਉਹ ਇੱਕ ਪਰਿਵਾਰ ਦੁਆਲੇ ਹੀ ਹਨਾ ਉਹ ਦੋਸ਼ੀ ਨਿਕਲ ਗਏ ਉਹਦੇ ਵਿੱਚ। ਉਹ ਦੋਸ਼ੀ ਰਾਜਨੀਤਿਕ ਪਰਿਵਾਰ, ਆਪਾਂ ਨਾਂ ਕਾਹਨੂੰ ਲੈਣਾ ਉਹਨਾਂ ਦਾ, ਹਨਾ।
ਕਿਹੜਾ ਬਾਈ ਉਹ ਵੀ ਥੋੜੇ? ਅੱਛਾ ਅੱਛਾ, ਚਲੋ ਠੀਕ ਹੈ ਬਾਈ।
ਤੇ ਉਹਨਾਂ ਨੂੰ ਜਿਹੜੀ ਹੁਣ ਉਹ ਪਾਰਟੀ ਦੇ ਵਰਕਰ ਸੀਗੇ, ਉਹਨਾਂ ਨੂੰ ਨਾ ਬਹੁਤ ਮਾੜਾ ਚੰਗਾ ਕਹਿਣ ਲੱਗ ਗਏ, ਮਤਲਬ ਉਹ ਬਿਨਾਂ ਗੱਲੋਂ ਹੀ ਨੈੱਟ ਤੇ ਹਨਾ ਵੀ ਇਹ ਅਫਸਰ ਇੱਕ ਪਾਰਟੀ ਲਈ ਕੰਮ ਕਰ ਰਿਹਾ, ਇਹ ਬਦਨਾਮ ਕਰ ਰਿਹਾ ਉਹ ਪਰਿਵਾਰ ਨੂੰ।
ਅੱਛਾ, ਉਹ ਪਰਿਵਾਰ ਦੇ। ਅੱਛਾ ਅੱਛਾ।
ਤੇ ਮੁੜ ਕੇ ਕੈਪਟਨ ਦੀ ਸਰਕਾਰ ਸੀ, ਉਹਨਾਂ ਨੇ ਵੀ ਜਿਹੜੀ ਉਹਨਾਂ ਨੇ ਰਿਪੋਰਟ ਦਿੱਤੀ ਸੀਗੀ, ਉਹਨਾਂ ਨੇ ਖਾਰਜ ਕਰਤੀ ਸੀ ਰਿਪੋਰਟ। ਪਰ ਉਹ ਬੰਦੇ ਨੇ ਐਂਡ ਤੇ ਕੀ ਕਰਿਆ ਕੁੰਵਰ ਵਿਜੇ ਪ੍ਰਤਾਪ ਨੇ?
ਕੁੰਵਰ ਵਿਜੇ ਪ੍ਰਤਾਪ ਜੀ, ਹਾਂ।
ਆਪਦੀ ਬਾਈ IPS ਦੀ ਨੌਕਰੀ ਛੱਡਤੀ ਉਹਨਾਂ ਨੇ, ਅਸਤੀਫਾ ਦੇਤਾ।
IPS? IPS ਦਾ ਅਹੁਦਾ ਛੱਡਤਾ?
ਛੱਡਤਾ ਵੀਰੇ, ਆਈਜੀ ਸੀ ਪੁਲਿਸ ਚ ਉਹ।
ਅੱਛਾ ਜੀ, ਆਈਜੀ ਸੀ।
ਨਾਲੇ ਉਹ ਗੈਰ ਸਿੱਖ ਸੀਗੇ, ਸਿੱਖ ਧਰਮ ਨਾਲ ਬਿਲੋਂਗ ਨਹੀਂ ਕਰਦੇ ਸੀ।
ਅੱਛਾ।
ਤੂੰ ਦੇਖ, ਉਹਨਾਂ ਦੀ ਸ਼ਰਧਾ ਨਹੀਂ ਸੀ ਗੁਰੂ ਗ੍ਰੰਥ ਸਾਹਿਬ ਲਈ।
ਆਪਣੇ ਡਿਊਟੀ ਤੇ ਮਾਣ ਪੱਕਾ ਸੀ ਉਹਨਾਂ ਦਾ।
ਇਮਾਨ ਪੱਕਾ ਸੀ ਵੀਰੇ। ਉਹਨਾਂ ਨੇ ਨੌਕਰੀ ਛੱਡ ਕੇ ਨਾ ਉਹ ਪਰਾਂ ਹੋ ਗਏ, ਪਰ ਜਿਹੜੀ ਉਹਨਾਂ ਦੀ ਰਿਪੋਰਟ ਸੀਗੀ ਉਹ ਕੋਰਟ 'ਚ ਪਿਛਲੀ ਤਰੀਕ ਨੂੰ ਖੁੱਲੀ ਆ। ਜਿਹੜੀ ਉਹਨਾਂ ਰਿਪੋਰਟ ਦਿੱਤੀ ਉਸ ਟਾਈਮ ਬਣਾ ਕੇ, ਉਹਦਾ ਇੱਕ ਇੱਕ ਅੱਖਰ ਸਹੀ ਪਾਇਆ ਗਿਆ ਵੀਰੇ।
ਅੱਛਾ ਅੱਛਾ ਜੀ।
ਤੂੰ ਹੁਣ ਦੇਖੀ, ਥੋੜੇ ਦਿਨਾਂ 'ਚ ਕੋਰਟ ਕੰਨੀਓਂ ਫੈਸਲਾ ਆਊਗਾ, ਦੋਸ਼ੀ ਸਾਰੇ ਹੀ ਫੜੇ ਗਏ ਤਕਰੀਬਨ। ਇਹਦੇ ਜਿਹੜਾ ਮਤਲਬ ਸਰਸੇ ਵਾਲਾ ਵੀ ਵਿੱਚ ਦੋਸ਼ੀ ਪਾਇਆ ਗਿਆ, ਜਿਹੜੀ ਉਹਨੇ ਰਿਪੋਰਟ ਸੀਗੀ, ਸਾਧ ਡੇਰੇ ਵਾਲਾ ਹਨਾ, ਉਹ ਫੁੱਲ ਦੋਸ਼ੀ ਪਾਇਆ ਗਿਆ।
ਡੇਰਾ ਸਿਰਸੇ ਵਾਲਾ ਜਿਹਨੂੰ ਡੇਰਾ ਕਹਿੰਦੇ ਆ। ਅੱਛਾ ਜੀ।
ਉਹਨੂੰ ਸਾਰਾ ਪਤਾ ਸੀ, ਉਹਨੇ ਜਾਣ ਬੁੱਝ ਕੇ ਸਾਜ਼ਿਸ਼ ਡੇਰੇ 'ਚ ਹੀ ਰਚੀ ਸੀ ਇਹ। ਉਹ ਸਾਰਾ ਹੀ ਨੰਗਾ ਹੋ ਗਿਆ। ਜਿਹੜੀ ਜਾਂਚ ਕੁੰਵਰ ਵਿਜੇ ਪ੍ਰਤਾਪ ਜੀ ਨੇ ਕਰੀ ਆ, ਉਹ ਬਿਲਕੁਲ ਸਹੀ ਪਾਈ ਗਈ ਆ। ਆਉਂਦੇ ਦਿਨਾਂ ਤੱਕ ਕੋਰਟ 'ਚੋਂ ਫੈਸਲਾ ਵੀ ਆ ਜਾਊਗਾ।
ਅੱਛਾ ਅੱਛਾ।
ਆਪਾਂ ਤਾਂ ਵੀਰੇ ਉਹ ਅਫਸਰ ਨੂੰ ਸਲੂਟ ਕਰਦੇ ਆ, ਬਹੁਤ ਬਹੁਤ ਧੰਨਵਾਦ ਉਸ ਅਫਸਰ ਦਾ ਯਾਰ, ਜਿਹਨੇ ਗੈਰ ਸਿੱਖ ਹੋਣ ਦੇ ਬਾਵਜੂਦ ਵੀ ਆਪਣੇ ਸਿੱਖ ਨੁਮਾਇੰਦਿਆਂ ਨਾਲੋਂ ਵਧੀਆ ਰੋਲ ਨਿਭਾਇਆ ਉਹ ਬੰਦੇ ਨੇ।
ਤੇ ਬਾਈ ਹੁਣ ਕਿੱਥੇ ਨੇ ਆਪਣੇ ਸਤਿਕਾਰਯੋਗ ਕੁੰਵਰ ਵਿਜੇ ਪ੍ਰਤਾਪ ਜੀ?
ਕੁੰਵਰ ਵਿਜੇ ਪ੍ਰਤਾਪ ਉਦੋਂ ਮਗਰੋਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਸੀਗੇ ਉਥੋਂ।
ਅੱਛਾ, ਕਿਸ ਸੇਵਾ ਦੇ ਲਈ ਹੈ ਜੀ?
ਹਾਂ, ਉਹ ਐਮਐਲਏ ਬਣ ਗਏ ਅੰਮ੍ਰਿਤਸਰ ਤੋਂ। ਪਰ ਆਪਦੇ ਚਲ ਸ਼ਾਮਲ ਹੋ ਗਏ ਉਹ ਪਾਰਟੀ 'ਚ, ਪਰ ਅੱਜ ਵੀ ਬਾਈ ਆਪਦੀ ਆਵਾਜ਼ ਉਹ ਆਪਣੇ ਮੁੱਦਿਆਂ ਤੇ ਉਠਾਉਂਦੇ ਹੀ ਰਹਿੰਦੇ ਨੇ।
ਅੱਛਾ ਅੱਛਾ, ਚਲੋ ਠੀਕ ਆ।
ਉਹ ਜੇ ਕਹੀਏ ਨਾ ਵੀ ਉਹ ਆਹ ਸਰਕਾਰ ਨੂੰ ਕਿਹੜਾ ਨਹੀਂ ਉਹ ਬੋਲਦੇ, ਇਹਨਾਂ ਨੂੰ ਵੀ ਬਾਈ ਪੂਰਾ ਉਹਨਾਂ ਨੇ ਕਿਹਾ ਵੀ ਤੁਸੀਂ ਲੇਟ ਕਰਤੀ ਸਮਾਂ, 2 ਸਾਲ ਹੋ ਗਏ ਸਰਕਾਰ ਬਣੀ ਨੂੰ।
ਪਰ ਫਿਰ ਵੀ ਧੰਨਵਾਦ ਆ ਕੋਰਟਾਂ ਦਾ ਬਾਈ, ਜਿਨ੍ਹਾਂ ਨੇ ਉਹਨਾਂ ਦੀ ਰਿਪੋਰਟ ਵੀ ਸਹੀ ਮੰਨ ਲਈ ਤੇ ਆਉਂਦੇ ਦਿਨਾਂ 'ਚ ਉਹਨਾਂ ਦੀ ਰਿਪੋਰਟ ਤੇ ਹੀ ਫੈਸਲਾ ਹੋਊਗਾ।
ਤੇ ਬਈ ਅਸੀਂ ਫਿਰ ਆਹੀ ਚਾਹਾਂਗੇ ਫਿਰ ਕਿ ਸਾਡੇ ਪੂਰੇ ਭਾਰਤ ਦੇਸ਼ ਦੇ ਵਿੱਚ ਐਜ ਏ ਹੋਣ ਆਫੀਸਰ, ਹਨਾ ਜੀ, ਕਿ ਜਿਹੜੇ ਆਪਣਾ ਕੰਮ ਬੜੇ ਇਮਾਨ ਦੇ ਨਾਲ ਕਰਦੇ ਪਏ ਨੇ
ਇਹ ਬਿਲਕੁਲ ਬਾਈ, ਸਲੂਟ ਹੈ ਜੀ ਅਫਸਰਾਂ ਨੂੰ ਯਾਰ, ਬਿਲਕੁਲ ਇਮਾਨਦਾਰ ਅਫਸਰਾਂ ਬਾਈ, ਇਹ ਜਿਹੇ ਅਫਸਰ ਨੂੰ ਸਲੂਟ ਹੈ।
ਤੇ ਆਪਣੀ ਅਣਖ ਪਿੱਛੇ, ਹਨਾ, ਆਪਣੀ ਡਿਊਟੀ ਛੱਡਤੀ ਉਹਨਾਂ ਨੇ ਬਾਈ।
ਅਣਖ ਪਿੱਛੇ ਬਾਈ ਡਿਊਟੀ ਛੱਡਤੀ, ਦੇਖ ਲੈ ਬਾਈ ਜਦੋਂ ਉਹਨਾਂ ਨੇ ਗੱਲ।
ਕਿ ਬਈ ਅਸੀਂ ਤਾਂ ਇਹੀ ਚਾਹਾਂਗੇ ਵੀ ਐਜ ਏ ਯੂਥ ਸਾਡਾ ਹੋਰ ਆਵੇ ਅੱਗੇ, ਹਨਾ, ਜਿਹੜਾ ਸੇਵਾ ਕਰੇ ਆਪਣੇ ਦੇਸ਼ ਦੀ ਬਈ।
ਬਿਲਕੁਲ ਬਿਲਕੁਲ ਜੀ, ਬਿਲਕੁਲ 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 ਬਾਈ।
ਤੇ ਬਈ ਧੰਨਵਾਦ ਜੀ ਸਾਰਿਆਂ ਦਾ ਵੇਖਣ ਦੇ ਲਈ ਜੀ।